ਇਹ ਆਪਾਂ ਲਿਆਂਦੀ ਹੈ ਜੀ ਖਸਖਸ ਹਨਾ, ਇਹਦੀ ਆਪਾਂ ਬਣਾਵਾਂਗੇ ਦਵਾਈ, ਤੁਹਾਨੂੰ ਫੇਰ ਦੱਸਾਂਗੇ। ਆਹ ਲਿਆਂਦਾ ਜੀ ਆਪਾਂ ਨਾਰੀਅਲ ਦਾ ਬੁਰਾਦਾ ਹਨਾ, ਤੇ ਆਹ ਦੇਸੀ ਘਿਓ, ਇਹਦੀ ਆਪਾਂ ਦਵਾਈ ਬਣਾਉਣੀ ਆ, ਤੁਹਾਨੂੰ ਦੱਸਾਂਗੇ ਜੀ। ਤੇ ਇਹ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Gurleen Mehra vlogs ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਆਪਾਂ ਬਲੌਗ ਕਰਨ ਲੱਗੇ ਹਾਂ ਸ਼ੁਰੂ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਆ ਬੱਚਿਆਂ ਦੇ ਕੰਮ ਦੇਖ ਲਓ ਜੀ, ਕਹਿੰਦੇ ਜੀ ਕੀ ਖਾਣੇ ਆ ਇਹ ਤੁਸੀਂ?
ਭੰਡ ਪਕੌੜੇ।
ਤੇ ਦੇਖੋ ਜੀ ਇਹ ਕਰ ਰਹੇ ਆ ਤੇ ਦੇਖਦੇ ਆ ਵੀ ਇਹ ਕੀ ਬਣਾਉਂਦੇ ਆ। ਤੇ ਇੱਧਰ ਆਪਣੇ ਖਲਾਰਾ ਪਾਇਆ ਪਿਆ ਸਮਾਨ ਦਾ, ਤੁਹਾਨੂੰ ਪਤਾ ਹੀ ਹੈ ਜਿਵੇਂ ਜੀ ਸੈਟਿੰਗ ਕਰਨ ਵਾਲੀ ਆ।
ਦੇਖੋ ਜੀ ਇੱਧਰ, ਇੱਧਰ ਦਿਖਾਓ।
ਆਪਣੇ ਜੀ ਰਾਸ਼ਨ ਸੌਦਾ ਪਾਣੀ ਬਾਅਦ ਚੋਂ ਆਇਆ, ਪਹਿਲਾਂ ਜਵਾਕਾਂ ਨੂੰ ਹੋ ਗਿਆ ਵੀ ਅਸੀਂ ਆਹ ਖਾਣੇ ਆ। ਦੇਖਿਓ ਤੇਲ ਦੀ ਬੋਤਲ ਕਿੰਨੇ ਦੀ ਆਈ ਹੈ ਇਹ?
ਇੱਥੇ ਰੱਖ ਲਓ।
ਕਿੰਨੇ ਦੀ ਆਈ?
785।
785। ਦੇਖ ਲਓ ਜੀ ਕਿੰਨਾ ਮਹਿੰਗਾ ਹੋ ਗਿਆ। ਤੇ ਇਹਦੇ 'ਚ ਆਪਾਂ ਸਮਾਨ ਲਿਆਂਦਾ, ਤੁਹਾਨੂੰ ਦਿਖਾਉਂਦੇ ਆ ਤੁਹਾਨੂੰ ਕੀ ਕੀ ਲਿਆਂਦਾ।
ਪਿਛਲੇ ਟਾਈਮ 400 ਦੀ ਆਈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕੀ?
ਇਹ ਆਪਾਂ ਲਿਆਂਦੀ ਹੈ ਜੀ ਖਸਖਸ ਹਨਾ, ਇਹਦੀ ਆਪਾਂ ਬਣਾਵਾਂਗੇ ਦਵਾਈ, ਤੁਹਾਨੂੰ ਫੇਰ ਦੱਸਾਂਗੇ। ਆਹ ਲਿਆਂਦਾ ਜੀ ਆਪਾਂ ਨਾਰੀਅਲ ਦਾ ਬੁਰਾਦਾ ਹਨਾ, ਤੇ ਆਹ ਦੇਸੀ ਘਿਓ, ਇਹਦੀ ਆਪਾਂ ਦਵਾਈ ਬਣਾਉਣੀ ਆ, ਤੁਹਾਨੂੰ ਦੱਸਾਂਗੇ ਜੀ। ਤੇ ਇਹ ਰਾਸ਼ਨ ਮੁੱਕਿਆ ਪਿਆ ਸੀਗਾ ਜੀ ਸਾਰਾ ਹਨਾ, ਲਿਆਉਣ ਵਾਲਾ ਪਿਆ ਸੀ ਸਾਰਾ, ਨੂਨ ਤੇਲ ਤੇ ਲਿਆਂਦਾ। ਤੇ ਆਹ ਹੈਗੀ ਜੀ ਆਪਣੀ ਬੁਰਾ ਖੰਡ, ਆ ਪਕੌੜਿਆਂ ਦੇ ਪੈਕਟ 2। ਤੇ ਗੁਰਲੀਨ ਨੂੰ ਹੈਗੇ ਜੀ ਕਾਲੇ ਛੋਲੇ ਜ਼ਿਆਦਾ ਪਸੰਦ, ਇਸ ਕਰਕੇ ਲਿਆਂਦੇ ਆ ਜੀ ਕਾਲੇ ਛੋਲੇ ਸਪੈਸ਼ਲ। ਤੇ ਆਹ ਹੈਗੀ ਆ ਜੀ ਮੇਰੀ ਫੇਵਰੇਟ ਦਾਲ ਮੋਠਾਂ ਦੀ, ਤੇ ਇਹ ਮੋਠਾਂ ਦੀ ਲਿਆਂਦੀ ਆ ਜੀ। ਤੇ ਆਹ ਸ਼ੈਂਪੂ ਦਾ ਜੀ ਆਪਣੇ ਸਾਰਿਆਂ ਦੇ ਕੰਮ ਆਉਣਗੇ। ਤੇ ਹੋਰ ਕੀ ਲਿਆਂਦਾ,
ਮੰਮਾ, ਮੰਮਾ, ਸਤਿ ਸ੍ਰੀ ਅਕਾਲ ਬੁਲਾ ਦੇ ਪਲੀਜ਼ ਪਲੀਜ਼।
ਬੰਦ ਕਰ।
ਮੈਂ ਤਾਂ ਨਹੀਂ ਪਤਾ।
ਇਹ ਹੈਗੀ ਆ ਜੀ ਦੇਗੀ ਮਿਰਚ, ਵੈਸੇ ਆਪਾਂ ਨਾ ਲਾਲ ਮਿਰਚ ਵਰਤਦੇ ਨੀ ਗੇ ਹੈਗੇ, ਤੇ ਇਹ ਵੈਸੇ ਫਿਰ ਵੀ ਲਿਆਂਦੀ ਵੀ ਚੱਲ ਰੰਗ ਆ ਨਾ ਸਬਜ਼ੀ ਦਾ ਸੋਹਣਾ ਲੱਗਦਾ ਨਾ, ਵੈਸੇ ਤਾਂ ਆਪਾਂ ਹਰੀਆਂ ਮਿਰਚਾਂ ਹੀ ਵਰਤਦੇ ਹਾਂ। ਤੇ ਆਪਾਂ ਘਿਓ ਲਿਆਂਦਾ ਜੀ, ਹਲਦੀ ਲਿਆਂਦੀ, ਆ ਸਾਬਣ ਲਿਆਂਦਾ, ਆ ਬਰਤਨ ਧੋਣ ਵਾਲਾ,
ਸਭ ਬਰਤਨ ਧੋਣੇ ਵਾਲਾ ਹੈ।
ਆ ਜੀਰਾ ਵੀ, ਸਾਰੇ ਤਕਰੀਬਨ ਤਕਰੀਬਨ ਜੀ ਆਪਾਂ ਸਾਰਾ ਹੀ ਸਮਾਨ ਲਿਆਂਦਾ।
ਆ ਜੀਰਾ ਲੈ ਕੇ ਤੜਕ।
ਬੰਦ ਕਰੀ ਜੀ ਨੇ। ਆ ਲਿਆਂਦੀ ਜੀ ਸ਼ੱਕਰ, ਤੇ ਆ ਲਿਆਂਦਾ ਜੀ ਆਪਾਂ ਗੁੜ।
ਆ ਲਿਆਂਦੇ ਜੀ ਚੌਲ, ਰਾਈਸ ਹਨਾ,
ਚੌਲ। ਮਾਈ ਫੇਵਰੇਟ।
ਚਾਹ ਪੱਤੀ ਜੀ। ਚਾਹ ਪੱਤੀ ਜੀ ਅਸੀਂ ਸਾਰੀਆਂ ਚਾਹ ਪੱਤੀਆਂ ਬਦਲ ਕੇ ਦੇਖ ਲਈਆਂ, ਚਾਹ ਦਾ ਸਵਾਦ ਹੀ ਨਹੀਂ ਆਉਂਦਾ। ਪਤਾ ਨਹੀਂ ਜੀ ਦੁੱਧ 'ਚ ਖਰਾਬੀ ਆ, ਪਤਾ ਨਹੀਂ ਖੰਡ ਮਿੱਠੇ 'ਚ, ਚਾਹ ਪੱਤੀ 'ਚ, ਪਤਾ ਨਹੀਂ ਜੀ। ਅੱਗੇ ਇੰਨੀ ਚਾਹ ਵਧੀਆ ਬਣਦੀ ਸੀ, ਹੁਣ ਤਾਂ ਚਾਹ ਹੀ ਨਹੀਂ ਪੀਣ ਨੂੰ ਜੀ ਕਰਦਾ, ਜਮਾਂ ਹੀ ਨਹੀਂ ਵਧੀਆ ਲੱਗਦੀ ਹੈਗੀ। ਤੇ ਆਪਾਂ ਲਿਆਂਦੀ ਹੈ ਜੀ ਚੀਨੀ ਤੇ ਆ ਨਮਕ, ਬਸ ਜੀ ਆ ਥੋੜਾ ਬਹੁਤਾ ਜਿਹਾ ਸਮਾਨ ਲਿਆਂਦਾ। ਤੇ ਇੱਕ ਆਪਾਂ ਲਿਆਂਦੀ ਹੈ ਜੀ 5 ਲੀਟਰ ਤੇਲ ਦੀ ਬੋਤਲ। ਦੇਖਦੇ ਹਾਂ ਆਪਣਾ ਕਿੰਨਾ ਸਾਰਾ ਸਮਾਨ ਮੁੱਕਿਆ ਪਿਆ ਸੀਗਾ ਜੀ ਰਸੋਈ ਦਾ, ਤੇ ਆਪਾਂ ਲਿਆਂਦਾ ਜੀ ਰਸੋਈ ਦਾ ਸਮਾਨ।
ਤੇਲ ਦੀ ਬੋਤਲ।
ਹਜੇ ਥੋੜਾ ਬਹੁਤਾ ਹੀ ਲਿਆਂਦਾ, ਹਜੇ ਅੱਧਾ ਸਮਾਨ ਆਪਣਾ ਮਿਲਿਆ ਨਹੀਂ ਜੀ। ਦੇਖਦੇ ਹਾਂ ਜੀ, ਹਾਲੇ ਤਾਂ ਦਾਲਾਂ ਸਬਜ਼ੀਆਂ ਵੀ ਲਿਆਉਣ ਵਾਲੀਆਂ, ਦਾਲਾਂ ਦੂਲਾਂ ਵੀ ਲਿਆਉਣ ਵਾਲੀਆਂ, ਥੋੜੀਆਂ ਹੀ ਲਿਆਂਦੀਆਂ ਨੇ। ਪਤਾ ਕੀ, ਜਿੰਨਾ ਮਰਜ਼ੀ ਆਪਾਂ ਨਾ ਰਾਸ਼ਨ ਪਾਣੀ ਲਿਆਏ ਰਸੋਈ ਦਾ, ਫਿਰ ਵੀ ਕੋਈ ਨਾ ਕੋਈ ਚੀਜ਼ ਮੁੱਕੀ ਹੀ ਰਹਿੰਦੀ ਆ। ਕਦੇ ਆਹ ਮੁੱਕ ਗਿਆ ਜੀ, ਕਦੇ ਉਹ ਮੁੱਕ ਗਿਆ, ਕਦੇ ਉਹ ਮੁੱਕ ਗਿਆ। ਚਲੋ ਦੇਖਦੇ ਹਾਂ ਹੁਣ ਕਿੰਨਾ ਕੁ ਟਾਈਮ ਨਿਕਲਦਾ ਜੀ। ਵੈਸੇ ਹੁਣ ਹੈਗਾ ਜੀ ਮੈਂ ਆਪਣੇ ਹੱਥ ਵੱਸ ਨਾਲ ਇੱਧਰ ਨੂੰ ਕਰੀਂਗੀ ਲਈ ਹੁਣ ਜੀ ਮੈਂ ਆਪ ਰਸੋਈ 'ਚ ਮੈਂ ਕੰਮ ਕਰਿਆ ਕਰੂੰਗੀ ਜੀ, ਕਿਉਂਕਿ ਮੈਂ ਹਰ ਇੱਕ ਚੀਜ਼ ਆਪਣੀ ਨਾ ਹਿਸਾਬ ਨਾਲ ਵਰਤੂੰਗੀ। ਮੈਨੂੰ ਐ ਹੁੰਦਾ ਵੀ ਜਿੰਨਾ ਟਾਈਮ ਆਪਾਂ ਚੀਜ਼ ਨੂੰ ਵਰਤ ਸਕੀਏ ਵਰਤ ਲਓ। ਹਰ ਇੱਕ ਚੀਜ਼ ਨੂੰ ਮੈਂ ਨਾ ਲਿਮਟ ਨਾਲ ਹੀ ਵਰਤਦੀ ਹਾਂ। ਤੇਲ ਵੀ ਜੀ ਮੈਂ ਤੁਹਾਨੂੰ ਮੰਨਣਾ ਨਹੀਂ, ਇੱਕ ਕੜਛੀ ਤੇਲ ਦੀ ਨਾਲ ਹੀ ਸਬਜ਼ੀ ਬਣਾਉਣੀ ਹੈ। ਕਹਿੰਦੇ
ਮੰਮਾ, ਇਹ ਬੇਸਣ ਹੈ ਆਟਾ?
ਬੇਸਣ ਹੀ ਆ ਪੁੱਤ।
ਬੇਸਣ ਹੀ?
ਬੇਸਣ।
ਮੈਂ ਕਿਹਾ ਕਦੇ ਮੱਕੀ ਦਾ।
ਨਹੀਂ ਨਹੀਂ, ਬੇਸਣ। ਤੇ ਨਾ ਮੈਂ ਹੁਣ ਆਪਦੇ ਹਿਸਾਬ ਨਾਲ ਵਰਤੂੰਗੀ ਹਨਾ, ਕਿ ਤੁਹਾਨੂੰ ਪਤਾ ਨਾ ਜਦੋਂ ਆਪਦੇ ਹੱਥ ਵੱਸ ਹੋਵੇ ਤਾਂ ਬੰਦਾ ਆਪਦੇ ਹਿਸਾਬ ਨਾਲ ਚੀਜ਼ ਵਰਤਦਾ ਨਾ।
ਘਿਓ।
ਤੁਹਾਨੂੰ ਪਤਾ ਹੁਣ ਕਦੇ ਜਵਾਕ ਕੁਛ ਬਣਾਉਂਦੇ, ਕਦੇ ਇਹ ਕੁਛ ਬਣਾਉਂਦੇ, ਕਦੇ ਕੋਈ ਕਦੇ ਕੋਈ ਹਨਾ। ਹੁਣ ਮੈਂ ਆਪਦੇ ਹਿਸਾਬ ਨਾਲ ਚੀਜ਼ ਵਰਤੂੰਗੀ ਹਨਾ, ਤੇ ਦੇਖਦੀ ਹਾਂ ਜੀ ਮੈਂ ਇਹ ਸਮਾਨ ਨਾਲ ਕਿੰਨਾ ਕੁ ਟਾਈਮ ਕੱਢਦੀ ਹਾਂ।
ਰਸਗੁੱਲੇ, ਪਨੀਰ ਦੀ ਸਬਜ਼ੀ, ਛੋਲੇ ਦੀ ਸਬਜ਼ੀ, ਲੱਸੀ, ਚਾਹ।
ਚਲੋ। ਚਲੋ ਠੀਕ ਆ ਜੀ, ਮਿਲਦੇ ਆ ਜੀ ਆਪਾਂ ਕੁਛ ਟਾਈਮ ਬਾਅਦ। ਆਲੂ ਦੇਖ ਲਓ ਜੀ ਕਿੰਨੇ ਮਹਿੰਗੇ ਹੋ ਗਏ, 50 ਰੁਪਏ ਕਿਲੋ ਆਲੂ ਦਿੱਤੇ ਨੇ। ਪਤਾ ਨਹੀਂ ਇਹ ਕਿੰਨੇ ਲੈ ਕੇ ਆਏ, ਮੈਨੂੰ ਤਾਂ ਪਤਾ ਨਹੀਂ, ਹੋਣਗੇ 5 ਕਿਲੋ ਸ਼ਾਇਦ।
ਆਹ ਇਸ ਮੈਂ ਕੱਟੇ ਆਲੂ।
ਪਾਲਕ ਪਾ ਲੈਣੀ।
ਪਤਲੇ ਪਤਲੇ ਪਤਲੇ
ਥੋੜੀ ਦੇਗੀ ਮਿਰਚ ਵੀ ਪਾ ਲਾ।
ਹੈ
ਪਤਲੇ।
ਗਿੰਨੇ ਕਰਦ ਪਰੇ ਰੱਖ ਪੁੱਤ, ਉਹਦੇ ਵਿੱਚ ਨਾ ਲੱਗ।
ਬੰਦ ਕਰੋ।
ਤੇ ਇਹਦੇ ਨਹੀਂ ਕੱਢ ਦਈਏ।
ਹਾਂਜੀ, ਇਹਦੇ 'ਚ ਆਪਾਂ ਨਾ ਬਹੁਤ ਕੁਝ ਪਾਇਆ, ਕੀ ਕਹਿੰਦੇ ਹੁੰਦੇ, ਧਨੀਆ ਪਾਇਆ ਰਗੜ ਕੇ, ਕਾਲੀ ਮਿਰਚ, ਚਾਟ ਮਸਾਲਾ, ਗਰਮ ਮਸਾਲਾ, ਕਾਲੀ ਮਿਰਚ, ਮੈਗੀ ਮਸਾਲਾ, ਨੂਣ, ਮਿਰਚਾਂ, ਕਾਫੀ ਕੁਝ ਪਾਤਾ ਜੀ।
ਮੈਗੀ ਮਸਾਲਾ,
ਜਦੋਂ ਦੇਖਦੇ ਆ ਜੀ ਕਿੱਦਾਂ ਦੇ ਬਣਦੇ ਆ।
ਜਵੈਣ, ਸਾਰਾ ਕੁਛ ਪਾ, ਮੇਥੀ।
ਜਮੈਣ ਜਮੂਨ ਸਾਰਾ ਕੁਝ ਪਾਇਆ ਜੀ। ਦੇਖੋ ਜੀ ਸਾਡੇ ਹਲਵਾਈ ਸਾਹਿਬ ਨੇ ਪਕੌੜੇ ਬਣਾਦੇ ਜੀ ਰੈੱਡ ਕਲਰ ਦੇ। ਜਵਾਕ ਕਹਿੰਦੇ ਰੈੱਡ ਰੈੱਡ ਜਿਹੇ ਖਾਣੇ ਆ ਜੀ। ਆਹ ਦੇਖੋ ਜੀ, ਤੇਲ ਦੇਖੋ ਕਿੰਨਾ ਪਾਇਆ। ਦੇਖੋ, ਮੈਂ ਕਹਿੰਦੀ ਸੀ ਨਾ ਮੈਂ ਆਪਣੇ ਹੱਥ ਨਾਲ ਐਤਕੀ ਸਮਾਨ ਵਰਤਣਾ ਵੀ ਮਹੀਨਾ ਸਾਰਾ ਚਲਾਉਂਗੀ, ਤੇ ਐਵੇਂ ਜ਼ਰੂਰ ਮੇਰਾ ਮਹੀਨਾ ਲੰਘੂਗਾ ਜੀ, ਜੇ ਇਸ ਹਿਸਾਬ ਨਾਲ
ਆ ਤੜਕੇ ਦਾ ਕੰਮ ਆਊਗਾ ਪਰੌਂਠੇ
ਭਰ ਭਰ ਕੇ ਕੜਾਹੀਆਂ ਤੇਲ ਦੀਆਂ ਉਹ ਕਰਤੀਆਂ।
ਪਾਉਂਦੇ ਆ ਨੂੰ
ਹੂੰ।
ਪੁਣ ਕੇ ਰੱਖਾਂਗੇ ਠੰਡੇ ਹੋਏ ਤੋਂ।
ਹਜੇ ਫੇਰ ਕਰਨੇ ਕਿ ਕਰਤੇ?
ਕਰਤੇ ਇੱਕ ਕੱਟੇ ਨੇ, ਦੇਖ ਲਾ।
ਠੀਕ। ਹਾਂਜੀ, ਚਲੋ ਆਜੋ ਜੀ, ਖਾ ਲਓ ਪਕੌੜੇ ਜੀ।
ਜੇ ਤਾਂ ਹੋਰ ਕੱਢਣਾ ਇੱਕ ਵਾਰ ਕੱਢ ਦੇਣਾ।
ਨਾ ਬਸ।
ਜੇ ਕੜਕ ਜੇ ਕਰਨੇ। ਐਡੀ ਛੇਤੀ ਤੇਲ ਵੀ ਠੰਡਾ ਹੋ ਗਿਆ, ਹੁਣ ਤਾਂ ਤੇਲ ਕੱਢਦੇ ਕੱਢਦੇ ਬੰਦ ਕੀਤਾ।
ਕਿੰਨੀ ਛੇਤੀ ਠੰਡਾ ਹੋ ਗਿਆ ਨਾ ਤੇਲ। ਰਾਜਮਾ ਵੀ ਧਰਦੀ ਹੁਣ ਦੂਜੀ ਸਾਈਡ।
ਹਾਂਜੀ, ਜੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ।
ਪਹਿਲੋਂ ਜੀ ਨਾਲੇ ਨਵੂ ਨੇ ਨਾ ਬਾਜ਼ਾਰੋਂ ਆਹ ਦੁਕਾਨ ਤੋਂ ਲਿਆ ਕੇ ਖਾਦੇ ਸੀਗੇ, ਆ ਦੇਖੋ ਚਟਣੀ। ਤੇ ਹੁਣ ਕਹਿੰਦੇ ਜੀ ਅਸੀਂ ਘਰੇ ਖਾਣਾ। ਪਹਿਲੋਂ ਬਾਜ਼ਾਰੋਂ ਲਿਆ ਕੇ ਖਾਦੇ ਇਹਨਾਂ ਨੇ ਪਕੌੜੇ ਤੇ ਹੁਣ ਆਹ ਵਾਲੇ। ਚਲੋ ਲੈ ਜਾਓ। ਆ ਜੀ ਆਪਾਂ ਰਾਜਮਾ ਭਿਉਂ ਕੇ ਰੱਖਤੇ ਸੀਗੇ ਪਾਣੀ 'ਚ, ਤੇ ਚਲੋ ਹੁਣ ਇਹਨੂੰ ਆਪਾਂ ਸੀਟੀਆਂ ਮਰਾ ਲੈਂਦੇ ਹਾਂ। ਹੁਣ ਬਣਾਉਂਦੇ ਹਾਂ ਜੀ ਆਪਾਂ ਰਾਜਮਾ ਸਬਜ਼ੀ। ਹਾਂਜੀ, ਆਪਣੀ ਰਾਜਮਾ ਦੀ ਸਬਜ਼ੀ ਬਣ ਗਈ ਤੇ ਆਪਾਂ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।